ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. ਲਾਲ ਬੱਤੀ ਲੱਗੀ ਟੈਕਸੀ ਤੇ ਹੂਟਰ ਮਾਰਦਾ ਆ ਰਿਹਾ ਸੀ ਡਰਾਈਵਰ, ਅੱਗੋਂ ਪੁਲਿਸ ਨੇ ਕੀਤਾ ਕਾਬੂ। ਲਾਲ ਬੱਤੀ ਲੱਗੀ ਟੈਕਸੀ ਤੇ ਇੱਕ ਵਿਅਕਤੀ ਹੂਟਰ ਮਾਰਦਾ ਆ ਰਿਹਾ ਸੀ, ਅੱਗੋਂ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਘੇਰ ਲਿਆ ਤੇ ਗੱਡੀ ਨੂੰ ਬੌਂਡ ਕਰ ਦਿੱਤਾ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਅਨੁਸਾਰ ਸਵਿਫਟ ਕਾਰ ਤੇ ਟੈਕਸੀ ਵਾਲੀ ਨੰਬਰ ਪਲੇਟ ਸੀ ਅਤੇ ਇਸ ਅੰਦਰ ਕਾਲੀਆਂ ਜਾਲੀਆਂ ਲੱਗੀਆਂ ਸਨ। ਜਦੋਂ ਇਸ ਦੇ ਡਰਾਈਵਰ ਨੂੰ ਰੋਕ ਕੇ ਗੱਡੀ ਅੰਦਰ ਦੇਖਿਆ ਗਿਆ ਤਾਂ ਅੰਦਰ ਹੋਰ ਕੋਈ ਨਹੀਂ ਸੀ। ਡਰਾਈਵਰ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਇਹ ਗੱਡੀ DRO ਦੀ ਹੈ। ਉਹਨਾਂ ਨੇ ਦੱਸਿਆ ਕਿ ਗੱਡੀ ਨੂੰ ਬੌਂਡ ਕਰ ਦਿੱਤਾ ਹੈ ਤੇ RTO ਨੂੰ ਇਸ ਬਾਰੇ ਲਿਖ ਦਿੱਤਾ ਹੈ। ਅਗਲੇਰੀ ਕਾਰਵਾਈ RTO Gurdaspur ਕਰਨਗੇ।
ਰੋਜ਼ ਦੀ ਤਰ੍ਹਾਂ ਹੀ ਮਾਨਯੋਗ SSP ਸਾਹਿਬ ਦੇ ਹੁਕਮਾਂ ਅਨੁਸਾਰ ਨਾਕੇ ਲਾਈਦਾ ਤੇ ਵੱਖ-ਵੱਖ ਵਹੀਕਲਾਂ ਦੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ 'ਚ ਤਰੁੱਟੀਆਂ ਪਾਈਆਂ ਜਾਂਦੀਆਂ, ਉਹਨਾਂ ਦੇ ਚਲਾਨ ਕਰੀਦਾ। ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ, ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ। ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ, ਜਿਸ ਨੂੰ ਅਸੀਂ ਡੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ ਹਾਂ, ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ, ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਪੁੱਛ ਪੜਤਾਲ ਕੀਤੀ ਹੈ।
ਉੱਪਰ ਲਾਈਟ ਵੀ?
ਵਿੱਚ ਕੋਈ ਆਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਨੂੰ ਬਾਉਂਡ ਕਰ ਦਿੱਤਾ ਗੱਡੀ ਨੂੰ। ਉਹਦਾ ਜਿਹੜੀ ਹੈ ਰੈੱਡ ਲਾਈਟ ਵੀ ਜ਼ਬਤ ਕਰ ਲਈ ਹੈ, ਉਹਦਾ ਹਾਰਨ ਵੀ ਲੁਹਾਤਾ, ਜਾਲੀਆਂ ਵੀ ਉਹਦੀਆਂ ਲਾਹਤੀਆਂ ਤੇ ਉਹਨੂੰ ਅਸੀਂ ਬਾਉਂਡ ਕਰਤਾ ਜੀ। ਤੇ ਦੱਸਣ ਮੁਤਾਬਕ ਹੈ ਵੀ ਕਹਿੰਦੇ ਵੀ ਆਪਣਾ DRO ਸਾਹਿਬ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ। ਉਹ ਟੈਕਸੀ ਪਾਸ ਗੱਡੀ ਹੈ, ਪੀਲੀਆਂ ਪਲੇਟਾਂ ਲੱਗੀਆਂ, ਪੀਲੀਆਂ, ਪਰਸਨਲ ਗੱਡੀ ਨਹੀਂ ਸੀ, ਪੀਲੀਆਂ ਪਲੇਟਾਂ। ਬਾਉਂਡ ਕਰਤੀ ਜੀ। ਅਸੀਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ, ਉਹਦੇ ਪੇਰੈਂਟਸ ਸੱਦੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ ਉਹਨਾਂ ਨੂੰ। ਕਈਆਂ ਦੇ ਚਲਾਨ ਕੀਤੇ ਆ, ਕਈਆਂ ਨੂੰ ਵਾਰਨਿੰਗ। ਹਾਂ ਸਰ, ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ, ਵੱਖ-ਵੱਖ ਜਗ੍ਹਾ ਤੇ ਲੱਗਦੇ ਆ। ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਭਈ ਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਔਰ ਅਫਸਰਾਂ ਦੀਆਂ ਹਦਾਇਤਾਂ ਨੇ, ਉਹਦੇ ਅਨੁਸਾਰ ਚੱਲੋ। ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ, ਫਿਰ ਉਹਦੇ ਅਸੀਂ ਚਲਾਨ ਕਰੀਦਾ। ਦੇਖਿਆ ਹੀ ਹੋਣਾ, ਅਸੀਂ ਬਾਜ਼ਾਰ ਦੇ ਵਿੱਚ ਵੀ ਰੇਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ। ਹਨੂੰਮਾਨ ਚੌਂਕ 'ਚ ਵੀ ਮਾਨਯੋਗ SP headquarter ਸਾਹਿਬ ਉੱਥੇ ਆਪ ਆਏ ਸੀਗੇ, ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਪਰ ਰੋਜ਼ ਕਰ ਰਹੇ ਆ, ਪਰ ਲੋਕੀ ਹਜੇ ਨਹੀਂ ਆ ਪੂਰੀ ਤਰ੍ਹਾਂ।
ਸਰ, ਤੁਹਾਡੇ ਵੱਲੋਂ ਟੋ ਵੈਨ ਬਣਾਉਣਾ ਸ਼ੁਰੂ ਕੀਤਾ ਗਿਆ ਕਿ ਬਾਜ਼ਾਰ 'ਚ ਗੱਡੀ ਲਾ ਕੇ ਉਹਦਾ ਵੀ ਕੋਈ ਕੀਤਾ?
ਟੋ ਵੈਨ ਸਾਡੇ ਕੋਲ ਹੈ ਨਹੀਂ, ਅਸੀਂ ਮੰਗਾਈ ਸੀਗੀ, ਉਦੋਂ ਆਉਣਾ ਸੀਗਾ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਉਣਾ ਸੀ, ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜ੍ਹੀ ਕਰਕੇ ਚੱਲ ਨਾ ਜਾਏ, ਜਿਹਦੇ ਨਾਲ ਕੋਈ ਟ੍ਰੈਫਿਕ ਰੁਕ ਜੇ। ਉੱਦਾਂ ਸਾਡੇ ਕੋਲ ਹੈ ਨਹੀਂ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗੱਡੀ ਮੰਗਾਉਣ ਵਾਸਤੇ।